ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ Ludhiana ਪੁਲਿਸ ਐਕਸ਼ਨ ਮੋਡ ਤੇ ਹੈ।
ਹੁਣ ਜਿਹੜਾ ਅਸੀਂ ਅੱਜ ਆਉਣ ਦਾ ਸਾਡਾ ਮਕਸਦ ਇਹ ਆ ਵੀ ਇੱਕ ਤਾਂ ਜਿੰਨੀਆਂ ਮਾਲਸ ਆ, ਇਹਨਾਂ ਦੀ ਸਿਕਿਉਰਿਟੀ ਚੈੱਕ ਕੀਤੀ ਜਾ ਸਕੇ, ਸਿਕਿਉਰਿਟੀ ਦੇ ਨਾਲ ਇੰਟਰੈਕਸ਼ਨ ਕੀਤਾ ਜਾ ਸਕੇ। ਆਮ ਜਨਤਾ ਆ, ਆਮ ਪਬਲਿਕ ਆ, ਉਹ ਆਪਣੇ ਉਤਸ਼ਾਹ ਨਾਲ ਜਿਹੜਾ ਆ ਆਪਣੇ ਫੈਸਟੀਵਲ ਜਿਹੜੇ ਇੰਜੋਏ ਕਰ ਸਕਣ, ਕੋਈ ਉਹਨਾਂ ਨੂੰ ਤੰਗੀ ਨਾ ਆਵੇ। ਜਿਹੜੀਆਂ ਕਾਫੀ ਪੀਸੀਆਰ ਫਰੀਕੁਐਂਟਲੀ ਚੱਲ ਰਿਹਾ ਆ, ਮੋਟਰਸਾਈਕਲ ਚੱਲ ਰਹੇ ਆ, ਹਰ ਥਾਣੇ ਦੇ ਵਿੱਚ ਕਰੀਬ ਕਰੀਬ ਦੋ ਦੋ ਵਹੀਕਲ ਚੱਲ ਰਹੇ ਆ। ਇਹ ਆਪਾਂ ਜਿੱਦਾਂ ਮਾਲਸ ਚੈੱਕ ਕਰ ਰਹੇ ਆ, ਫਿਰ ਹੋਰ ਜਿਹੜੀ ਮਾਰਕੀਟਸ ਹੋ ਗਈਆਂ ਕੀ ਕਹਿੰਦਾ, ਤੇ ਇਹ ਸਾਰੀ ਚੈਕਿੰਗ ਆਪਣੀ ਮੇਨ ਮਕਸਦ ਇਹ ਹੈ ਆਪਣਾ। ਮਾਰਕੀਟ ਪ੍ਰੀਵੈਂਟਿਵ ਐਕਸ਼ਨ ਸਾਡਾ ਕਰਨ ਦਾ ਮਤਲਬ ਹੈ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਤੇ ਸਿਕਿਉਰਿਟੀ ਨੂੰ ਜਾਗਰੂਕ ਕੀਤਾ ਜਾ ਸਕਦਾ ਵੀ ਲੋਕਾਂ ਦੀ ਸੁਰੱਖਿਆ ਹੀ ਆਪਣਾ ਮੇਨ ਮਕਸਦ ਹੈ। ਚਾਰ ਨਾਕੇ ਹੈ, ਟ੍ਰੈਫਿਕ ਦੇ ਵੀ ਨਾਕੇ ਹੈ, ਪੀਸੀਆਰ ਦਾ ਵੀ ਹੈ, ਥਾਣੇ ਲੈਵਲ ਤੇ ਵੀ ਨਾਕੇ ਹੈ। ਉਹਦੇ ਸੰਬੰਧੀ ਲਗਾਤਾਰ ਚੈਕਿੰਗ ਚੱਲ ਰਹੀ ਹੈ, ਮਾੜੇ ਅਨਸਰਾਂ ਦੀ ਹੋ ਗਈ, ਹੋਰ ਹੋ ਗਈ।
ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ Ludhiana ਪੁਲਿਸ ਐਕਸ਼ਨ ਮੋਡ ਤੇ ਹੈ ਤੇ ਵੱਖ-ਵੱਖ ਥਾਵਾਂ ਤੇ ਉੱਤੇ ਨਾਕਾਬੰਦੀ ਕੀਤੀ ਜਾ ਰਹੀ ਹੈ, ਹਰ ਇੱਕ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮੇਰੇ ਨਾਲ ਇਸ ਵਕਤ ਡੀਐਸਪੀ ਜੁੜ ਚੁੱਕੇ ਨੇ, ਜਤਿੰਦਰਪਾਲ ਸਿੰਘ ਜੀ। ਜਤਿੰਦਰ ਜੀ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ? ਮਾਲ ਹੋ ਗਏ, ਇਹਨਾਂ ਦੇ ਵਿੱਚ ਜ਼ਿਆਦਾ ਥੋੜ੍ਹਾ ਤਿਉਹਾਰਾਂ ਨੂੰ ਲੈ ਕੇ ਸੈਂਸਿਟਿਵ ਮਾਹੌਲ ਬਣਿਆ ਹੁੰਦਾ ਵਾ, ਪੌਸ਼ ਇਲਾਕਾ ਵਾ, ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਗਸ਼ਤ ਵਧਾਈ ਗਈ ਹੈ? ਪੀਸੀਆਰ ਹੋ ਗਈ, ਨਾਕੇਬੰਦੀ ਹੋ ਗਈ, ਫੋਰਸ ਵੱਲੋਂ ਕਿਸ ਤਰ੍ਹਾਂ ਦੀ ਤੁਹਾਨੂੰ ਹਦਾਇਤਾਂ ਦਿੱਤੀ ਗਈ ਤੁਹਾਡੇ ਵੱਲੋਂ?
ਸਾਡਾ ਮੇਨ ਮਕਸਦ ਹੈ ਜੀ ਵੀ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਤਾਂ ਪਹਿਲਾਂ ਹੀ ਮੁਹਿੰਮ ਚੱਲ ਰਹੀ ਹੈ, ਪ੍ਰੀਵੈਂਸ਼ਨ ਤਾਂ ਪਹਿਲਾਂ ਹੀ ਚੱਲ ਰਹੀ ਹੈ ਜੀ। ਜਿਹੜੀਆਂ ਕਾਫੀ ਪੀਸੀਆਰ ਫਰੀਕੁਐਂਟਲੀ ਚੱਲ ਰਿਹਾ ਹੈ, ਮੋਟਰਸਾਈਕਲ ਚੱਲ ਰਹੇ ਆ, ਹਰ ਥਾਣੇ ਦੇ ਵਿੱਚ ਕਰੀਬ ਕਰੀਬ ਦੋ ਦੋ ਵਹੀਕਲ ਚੱਲ ਰਹੇ ਆ, ਜਿਨ੍ਹਾਂ ਦੇ ਕੋਲ ਫੋਨ ਨੰਬਰ ਆ। ਇਮੀਡੀਏਟ ਕੋਈ ਕਾਲ ਆਉਂਦੀ ਆ, ਉਹਤੇ ਅਰਾਈਵ ਕਰਦੇ ਹੋ 10 ਤੋਂ 20 ਮਿੰਟ ਦੇ ਅੰਦਰ ਅੰਦਰ। ਹੁਣ ਜਿਹੜਾ ਅਸੀਂ ਅੱਜ ਆਉਣ ਦਾ ਸਾਡਾ ਮਕਸਦ ਇਹ ਆ ਵੀ ਇੱਕ ਤਾਂ ਜਿੰਨੀਆਂ ਮਾਲਸ ਆ, ਇਹਨਾਂ ਦੀ ਸਿਕਿਉਰਿਟੀ ਚੈੱਕ ਕੀਤੀ ਜਾ ਸਕੇ, ਸਿਕਿਉਰਿਟੀ ਦੇ ਨਾਲ ਇੰਟਰੈਕਸ਼ਨ ਕੀਤਾ ਜਾ ਸਕੇ ਤੇ ਜਿਹੜਾ ਕਿ ਦੁਨੀਆ ਨੇ ਆਉਣਾ ਆ, ਅੱਗੇ ਤੋਂ ਅੱਗੋਂ ਰਸ਼ ਆਉਣਾ, ਫੰਕਸ਼ਨਸ ਆ ਰਹੇ ਆ, ਫੈਸਟਿਵ ਸੀਜ਼ਨ ਆ ਰਿਹਾ ਆ, ਮੇਨ ਆ ਹੀ ਗਿਆ ਆ। ਉਹਦੇ ਸੰਬੰਧੀ ਕੀ ਕਹਿੰਦਾ ਜਿਹੜੇ ਆਮ ਜਨਤਾ ਆ, ਆਮ ਪਬਲਿਕ ਆ, ਉਹ ਆਪਣੇ ਉਤਸ਼ਾਹ ਨਾਲ ਜਿਹੜਾ ਆ ਆਪਣੇ ਫੈਸਟੀਵਲ ਜਿਹੜੇ ਇੰਜੋਏ ਕਰ ਸਕਣ, ਕੋਈ ਉਹਨਾਂ ਨੂੰ ਤੰਗੀ ਨਾ ਆਵੇ, ਪਬਲਿਕ ਨਾਲ ਇੰਟਰੈਕਸ਼ਨ ਹੋ ਸਕੇ ਵੀ ਜੇ ਸਾਡੇ ਪਾਰਟ ਤੇ ਕੋਈ ਲੱਗਦਾ ਤੁਹਾਨੂੰ ਤਾਂ ਸਾਨੂੰ ਬੇਝਿਜਕ ਹੋ ਕੇ ਦੱਸਿਆ ਜਾ ਸਕੇ। ਤੇ ਇਹ ਸਾਡਾ ਮੇਨ ਮਕਸਦ ਹੈ ਜੀ। ਇਹ ਆਪਾਂ ਜਿੱਦਾਂ ਮਾਲਸ ਚੈੱਕ ਕਰ ਰਹੇ ਆ ਜੀ, ਫਿਰ ਹੋਰ ਜਿਹੜੀ ਮਾਰਕੀਟਸ ਹੋ ਗਈਆਂ ਕੀ ਕਹਿੰਦਾ, ਤੇ ਇਹ ਸਾਰੀ ਚੈਕਿੰਗ ਆਪਣੀ ਮੇਨ ਮਕਸਦ ਇਹ ਹੈ ਆਪਣਾ।
ਅੱਛਾ, ਮਾਲਾਂ ਤੇ ਹੋਟਲਾਂ ਤੇ ਰੈਸਟੋਰੈਂਟ ਦੇ ਵਿੱਚ ਕਿਸ ਤਰ੍ਹਾਂ ਤੈਨਾਤੀ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ, ਰਾਤ ਨੂੰ ਕਿਸ ਤਰ੍ਹਾਂ ਦਾ ਨਾਕਾਬੰਦੀ ਕੀਤੀ ਜਾ ਰਹੀ ਹੈ ਸਪੈਸ਼ਲ ਤੌਰ ਤੇ?
ਜਿਹੜੀਆਂ ਸਾਡੀਆਂ ਸਪੈਸ਼ਲ ਨਾਕਾਬੰਦੀ ਚੱਲ ਰਹੀਆਂ ਜੀ, ਕਰੀਬ ਕਰੀਬ ਹਰ ਥਾਣੇ 'ਚ ਦੋ ਦੋ ਨਾਕੇ, ਦੋ ਦੋ ਜਿਹੜੇ ਪੀਸੀਆਰ ਦੇ ਨਾਕੇ, ਜਿਹੜੇ ਟ੍ਰੈਫਿਕ ਦੇ ਨਾਕੇ, ਕਰੀਬ ਜੇ ਆਪਾਂ ਲੈ ਕੇ ਚੱਲੀਏ ਤਾਂ ਇੱਕ ਥਾਣੇ ਕਰੀਬ ਕਰੀਬ ਚਾਰ ਨਾਕੇ ਹੋ ਜਾਂਦੇ ਆ।
ਜੀ।
ਇੱਕ ਤਾਂ ਆਪਣੇ ਉਹ ਚੱਲ ਰਹੇ ਆ ਜੀ, ਦੂਸਰੇ ਆਪਣੇ ਜਿੱਦਾਂ ਆਪਾਂ ਤੁਹਾਨੂੰ ਦੱਸ ਕੇ ਹਟੇ ਆ ਵੀ ਆਪਣੀ ਫਰੀਕੁਐਂਟਲੀ ਜਿਹੜੀ ਚੈਕਿੰਗ ਆ ਉਹ ਚੱਲ ਰਹੀ ਹੈ, ਵੀ ਜਿੱਦਾਂ ਇੱਥੇ ਆ ਹੁਣ ਇਸ ਤੋਂ ਬਾਅਦ ਅਸੀਂ ਅੱਗੇ ਜਾਵਾਂਗੇ ਤੇ ਉਹਦੇ ਮੁਤਾਬਕ ਜਿਹੜੀ ਕੋਈ ਮਾਰਕੀਟਸ ਹੈਗੀਆਂ, ਜਿੱਥੇ ਰਸ਼ ਵਾਲਾ ਇਲਾਕਾ ਹੋ ਗਿਆ, ਜਿੱਦਾਂ ਆਪਣੀ ਰਾਜਗੁਰੂ ਮਾਰਕੀਟ ਹੋ ਗਈ ਜਾਂ ਹੋਰ ਹੋ ਗਈ, ਹਰ ਮਾਰਕੀਟ 'ਚ ਪ੍ਰੀਵੈਂਟਿਵ ਐਕਸ਼ਨ ਸਾਡਾ ਕਰਨ ਦਾ ਮਤਲਬ ਇਹ ਆ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਤੇ ਸਿਕਿਉਰਿਟੀ ਨੂੰ ਵੀ ਜਾਗਰੂਕ ਕੀਤਾ ਜਾ ਸਕਦਾ ਵੀ ਲੋਕਾਂ ਦੀ ਸੁਰੱਖਿਆ ਹੀ ਆਪਣਾ ਮੇਨ ਮਕਸਦ ਆ।
ਜੀ। ਜੀ। ਅੱਛਾ, ਕੀ ਸਮਝਾਇਆ ਕੀ ਜਾ ਰਿਹਾ ਸੀ ਤੁਹਾਡੇ ਵੱਲੋਂ? ਕਿਉਂਕਿ ਮੇਨ ਮਕਸਦ ਹੁੰਦਾ ਵਾ ਕਿ ਕਿਉਂਕਿ ਪੁਲਿਸ ਦਾ ਹਰ ਵਕਤ ਗਸ਼ਤ ਲਗਾ ਰਹੀ ਹੈ, ਹਨਾ, ਤੇ ਮੇਨ ਜਿਹੜੇ ਹੁੰਦੇ ਆ ਕਿ ਮੌਲਾਂ ਦੇ ਵਿੱਚ ਜਿਹੜੇ ਸਿਕਿਉਰਿਟੀ ਗਾਰਡ ਖੜੇ ਹੁੰਦੇ ਨੇ, ਉਹਨਾਂ ਦਾ ਬੜਾ ਵੱਡਾ ਰੋਲ ਹੁੰਦਾ ਹੈ ਇੱਕ ਸਿਕਿਉਰਿਟੀ ਦਾ ਨਿਭਾਉਣ ਦਾ, ਹਨਾ?
ਹਾਂਜੀ ਹਾਂਜੀ ਮੇਨ ਸਿਕਿਉਰਿਟੀ ਗਾਰਡ ਦਾ ਇਹ ਸੀਗਾ ਜੀ ਵੀ ਜਿੱਦਾਂ ਆਪਾਂ ਹੁਣ ਇੱਥੇ ਇਸ ਵੇਲੇ ਖੜੇ ਆ, ਆ ਬੈਕ ਸਾਈਡ ਤੇ ਆਪਣੇ ਮਾਲ ਆ, ਮਾਲ ਦੇ ਵਿੱਚ ਸ਼ੋਰੂਮ ਆ, ਸ਼ੋਰੂਮ ਦਾ ਹਰ ਕੋਈ ਸਿਕਿਉਰਿਟੀ ਗਾਰਡ ਆਪਣਾ ਵੱਖਰਾ ਆ। ਉਹਨਾਂ ਦੇ ਵਿੱਚ ਇਹ ਹੈ ਕਈ ਵਾਰੀ ਕੋਈ ਕਸਟਮਰ ਆਉਂਦਾ ਆ, ਸਿਕਿਉਰਿਟੀ ਗਾਰਡ ਨੂੰ ਲੱਗਦਾ ਵੀ ਇਹ ਬੰਦਾ ਸ਼ੱਕੀ ਆ, ਅਗਲਾ ਕਈ ਵਾਰੀ ਇਸ ਝਿਜਕ ਤੋਂ ਨਹੀਂ ਕਰਦਾ ਵੀ ਕਸਟਮਰ ਆਇਆ, ਉਹਨੂੰ ਕਿਹਾ ਬੇਝਿਜਕ ਵਧੀਆ ਤਰੀਕੇ ਨਾਲ ਜਿਹੜੀ ਕਿ ਅਗਲੇ ਨੂੰ ਹਰਾਸਮੈਂਟ ਨਾ ਹੋਵੇ, ਤੁਸੀਂ ਉਹਨੂੰ ਡੀਲ ਕਰਕੇ ਤਾਂ ਉਹਨੂੰ ਪੁੱਛਗਿੱਛ ਕਰ ਸਕਦੇ ਹੋ।
ਡੀਲ ਕੀਤੀ ਜਾਵੇ।
ਜੇ ਕੋਈ ਲੱਗਦਾ ਤੁਹਾਨੂੰ ਵੀ ਨਹੀਂ ਤੁਹਾਡੇ ਵੱਸ 'ਚੋਂ ਬਾਹਰ ਆ, ਤੁਸੀਂ ਇਮੀਡੀਏਟਲੀ ਕਾਲ ਕਰ ਸਕਦੇ ਹੋ, ਕੋਈ ਨਾ ਕੋਈ ਇਹਦੇ ਪੁਲਿਸ ਪਰਸਨਲ ਆ ਕੇ ਉਹ ਗੱਲ ਕਰ ਲਊਗਾ। ਵੀ ਬਿਲਕੁਲ ਵੀ ਆਪਣਾ ਸ਼ੱਕ ਜਿਹੜਾ ਆ ਉਹ ਆਪਣੇ ਮਨ 'ਚ ਨਹੀਂ ਰੱਖਣਾ, ਵੀ ਅਗਲੇ ਨੂੰ ਵਧੀਆ ਤਰੀਕੇ ਨਾਲ ਬੁਲਾਓ ਜੀ, ਆਓ ਜੀ, ਦੱਸੋ ਜੀ, ਆਹ ਦਿਖਾਓ ਜੀ, ਸਾਨੂੰ ਆਹ ਲੱਗਦਾ, ਆਹ ਲੱਗ ਰਿਹਾ ਆ। ਵੀ ਅਗਲਿਆਂ ਵਾਸਤੇ, ਇੱਕ ਬੰਦੇ ਵਾਸਤੇ ਜਿਹੜੇ ਬਾਕੀ ਦਾ 500 1000 ਬੰਦਾ ਆ, ਉਹ ਨਾ ਕੋਈ 19 21 ਹੋਵੇ।
ਅੱਛਾ, ਤੁਹਾਡਾ ਵੈਸਟ ਹਲਕਾ ਜ਼ੋਨ ਹੈ, ਹਨਾ, ਤੇ ਤੁਹਾਡੇ ਵੈਸਟ ਹਲਕੇ ਜ਼ੋਨ ਦੇ ਵਿੱਚ ਕਿੰਨੇ ਕੁ ਨਾਕੇ ਪ੍ਰਬੰਧ ਰੋਜ਼ ਲੱਗ ਰਹੇ ਨੇ ਤੇ ਕਿੰਨੇ ਕੁ ਰੋਜ਼ ਚੈਕਿੰਗਾਂ ਵਗੈਰਾ ਹੋ ਰਹੀਆਂ ਨੇ? ਡੇਲੀ ਬੇਸ ਤੇ ਹੋ ਰਹੀਆਂ ਜਾਂ ਕੀ ਹੈ, ਮਤਲਬ ਕਿ ਵੀਕਐਂਡ ਦੇ ਵਿੱਚ ਹੋ ਰਹੀਆਂ ਨੇ?
ਤੇ ਉਹ ਤੁਹਾਨੂੰ ਪਹਿਲਾਂ ਮੈਂ ਦੱਸਿਆ ਜੀ, ਕਰੀਬ ਕਰੀਬ ਇੱਕ ਥਾਣੇ ਦੇ ਵਿੱਚ ਚਾਰ ਨਾਕੇ ਆ, ਟ੍ਰੈਫਿਕ ਦੇ ਵੀ ਨਾਕੇ ਆ, ਪੀਸੀਆਰ ਦਾ ਵੀ ਆ, ਥਾਣੇ ਲੈਵਲ ਤੇ ਵੀ ਨਾਕੇ ਆ।
ਇੱਕ ਥਾਂ।
ਉਹਦੇ ਸੰਬੰਧੀ ਲਗਾਤਾਰ ਚੈਕਿੰਗ ਚੱਲ ਰਹੀ ਹੈ। ਮਾੜੇ ਅਨਸਰਾਂ ਦੀ ਹੋ ਗਈ, ਹੋਰ ਹੋ ਗਈ, ਤਕਰੀਬਨ ਰੋਜ਼ ਹੀ 4-5 ਜਿਹੜੇ ਹੈਗੇ ਬੰਦੇ ਤਕਰੀਬਨ ਕੀ ਕਹਿੰਦਾ 109 ਵਾਲੇ ਜਿਹੜੇ ਮਾੜੇ ਅਨਸਰ ਫੜੇ।
ਸੀਸੀਟੀਵੀ ਰਾਹੀਂ ਵੀ ਨਿਗਰਾਨੀ ਰੱਖੀ ਜਾ ਰਹੀ ਹੈ ਸਾਰੇ
ਸੀਸੀਟੀਵੀ ਸਾਰੇ ਲੱਗੇ ਹੋਏ ਆ ਜੀ, ਸੀਸੀਟੀਵੀ ਆਪਣੇ ਦੂਸਰੇ ਵੀ ਲੱਗੇ ਹੋਏ ਜਿਹੜੇ ਆਪਣੇ ਸਮਾਰਟ ਸਿਟੀ ਵਾਲੇ ਵੀ ਸੀਸੀਟੀਵੀ ਲੱਗੇ ਹੋਏ ਆ, ਉਹਨਾਂ ਦੀ ਵੀ ਨਿਗਰਾਨੀ ਆਪਣੇ ਕੋਲ ਹੈਗੀ ਆ ਜੀ।
ਸਮਾਰਟ ਸਿਟੀ।
ਤੇ ਉਸ ਮੁਤਾਬਕ ਬਿਲਕੁਲ ਆਪਣਾ ਪ੍ਰੀਵੈਂਟਿਵ ਐਕਸ਼ਨ ਲੈਣ ਦੀ ਗੱਲ ਹੈ।
ਅੱਜ ਕਿਹੜੀ ਕਿਹੜੀ ਜਗ੍ਹਾਵਾਂ ਤੇ ਚੈਕਿੰਗ ਕੀਤੀ ਹੈ ਜੀ?
ਅੱਜ ਆਪਾਂ ਗ੍ਰੈਂਡ ਵਾਕ ਕੀਤੀ ਹੈ ਜੀ, ਇੱਕ ਆਪਣੇ ਅਗਲੇ ਗੀਗੇ ਦਾ ਰਾਜਗੁਰੂ ਮਾਰਕੀਟ ਹੋ ਗਈ ਜੀ, ਵੇ ਮਾਲ ਹੋ ਗਏ ਜੀ, ਇਹਨਾਂ 'ਚ ਚੈੱਕ ਕਰ ਰਹੇ ਹਾਂ।
ਵੇਮ ਵੇਮ
ਬਾਕੀ ਹੋਰ ਫਿਰ ਇੱਕ ਵਾਰੀ ਸ਼ਾਮ ਨੂੰ ਦੇਖ ਲਵਾਂਗੇ ਜੇ ਹੋਇਆ ਤਾਂ।
ਸੋ ਇਹ ਸਾਡੇ ਨਾਲ ਸੀਗੇ ਏਸੀਪੀ ਜਤਿੰਦਰਪਾਲ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਚੈਕਿੰਗ ਕੀਤੀ ਜਾ ਰਹੀ ਹੈ ਹਰ ਇੱਕ ਮਾਲ ਦੇ ਵਿੱਚ, ਹਰ ਇੱਕ ਉਹ ਥਾਂ ਦੇ ਉੱਤੇ, ਤਾਂ ਕਿ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਹਰ ਇੱਕ ਥਾਣੇ ਦੀ ਪੁਲਿਸ ਨਾਕੇ ਤੇ ਤੈਨਾਤ ਹੈ, ਹਰ ਇੱਕ ਟ੍ਰੈਫਿਕ ਪੁਲਿਸ ਤੈਨਾਤ ਹੈ, ਹਰ ਇੱਕ ਪੀਸੀਆਰ ਪੁਲਿਸ ਗਸ਼ਤ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੌਸ਼ ਇਲਾਕਾ ਮੰਨਿਆ ਜਾਂਦਾ। ਅਗਰ ਨਗਰ ਹੋ ਗਿਆ, ਬੀਆਰਐਸ ਨਗਰ ਹੋ ਗਿਆ, ਸਰਾਭਾ ਨਗਰ ਹੋ ਗਿਆ, ਮਾਲ ਇੱਥੇ ਨੇ ਸਾਰੇ, ਬੈਂਕ ਜਿਹੜੇ ਹੈੱਡ ਆਫਿਸ ਨੇ ਉਹ ਇੱਥੇ ਨੇ। ਇਸ ਨੂੰ ਮੱਦੇਨਜ਼ਰ ਧਿਆਨ ਰੱਖਦੇ ਹੋਏ ਲੋਕਾਂ ਨੂੰ ਕਾਫੀ ਪਰੇਸ਼ਾਨੀ ਨਾ ਆਵੇ, ਕੰਮਕਾਰ ਜਾਣ ਵਾਸਤੇ ਵੀ ਕੋਈ ਪਰੇਸ਼ਾਨੀ ਨਾ ਆਵੇ, ਇਹ ਜ਼ਰੂਰ ਧਿਆਨ ਜਿਹੜਾ ਕੀ ਹੈ ਧਿਆਨ ਪੁਲਿਸ ਵੱਲੋਂ, Ludhiana ਪੁਲਿਸ ਵੱਲੋਂ ਰੱਖਿਆ ਜਾ ਰਿਹਾ ਵਾ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਰਿਪੋਰਟ। ਧੰਨਵਾਦ।